ਅੱਜ ਆਪਾਂ ਗੱਲ ਕਰਨੀ ਆ ਪੰਜਾਬ ਦੀਆਂ ਰਵਾਇਤੀ ਖੇਡਾਂ ਦੇ ਬਾਰੇ, ਜਿਵੇਂ ਕਬੂਤਰਬਾਜ਼ੀ ਹੋ ਗਈ, ਕੁੱਤਿਆਂ ਦੀਆਂ ਦੌੜਾਂ ਹੋ ਗਈਆਂ, ਇਹਨਾਂ ਦੇ ਹੱਕ ਦੀ ਗੱਲ ਕਰਨੀ ਆ ਅਤੇ ਇਸ ਵੀਡੀਓ ਦੇ ਰਾਹੀਂ ਪੰਜਾਬ ਸਰਕਾਰ ਅੱਗੇ ਇੱਕ ਬੇਨਤੀ ਵੀ ਕਰਨੀ ਆ। ਸੋ ਇਸ ਵੀਡੀਓ ਨੂੰ ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਇਓ। ਇੱਕ ਪੇਟਾ ਨਾਮ ਦੀ ਸੰਸਥਾ ਜਿਹੜੀ ਪੰਜਾਬ ਦੇ ਵਿੱਚ ਜਿਹੜੀਆਂ ਰਵਾਇਤੀ ਖੇਡਾਂ ਨੇ, ਇਹਨਾਂ ਤੇ ਇਹ ਕਹਿ ਕੇ ਪਾਬੰਦੀ ਲਵਾ ਰਹੀ ਆ ਵੀ ਇਹਨਾਂ ਖੇਡਾਂ ਦੇ ਵਿੱਚ ਜਾਨਵਰਾਂ ਤੇ ਅੱਤਿਆਚਾਰ ਕੀਤਾ ਜਾਂਦਾ। ਇਸ ਸੰਸਥਾ ਦੇ ਲੀਗਲ ਐਡਵਾਈਜ਼ਰ ਦੀ ਮੈਂ ਇੱਕ ਇੰਟਰਵਿਊ ਸੁਣੀ, ਜਿਹੜੀ ਗਰਾਊਂਡ ਰਿਐਲਿਟੀ ਤੋਂ ਬਹੁਤ ਦੂਰ ਆ। ਉਹ ਉਸ ਇੰਟਰਵਿਊ ਦੇ ਵਿੱਚ ਕਹਿ ਰਹੇ ਆ ਵੀ ਜਿਹੜੇ ਕਬੂਤਰ ਹੁੰਦੇ ਆ, ਬਾਜ਼ੀਆਂ ਤੇ ਉਡਾਏ ਜਾਂਦੇ ਆ, ਉਹਨਾਂ ਦੇ ਵਿੱਚ ਇੰਨੀ ਉੱਡਣ ਦੀ ਸਮਰੱਥਾ ਨਹੀਂ ਹੁੰਦੀ, ਉਹਨਾਂ ਨੂੰ ਧੱਕੇ ਨਾਲ ਉਡਾਇਆ ਜਾਂਦਾ। ਸੋ ਸਭ ਤੋਂ ਪਹਿਲਾਂ ਜਿਹੜੇ ਕਬੂਤਰ ਬਾਜ਼ੀਆਂ ਦੇ ਵਿੱਚ ਉੱਡਦੇ ਆ, ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ। ਇਹਨਾਂ ਕਬੂਤਰਾਂ ਨੂੰ ਰੇਸਿੰਗ ਪਿਜਨ ਜਾਂ ਹੋਮਿੰਗ ਪਿਜਨ ਵੀ ਕਹਿ ਦਿੰਦੇ ਆ। ਇਹਨਾਂ ਦੀ ਜਿਹੜੀ ਨਾਰਮਲ ਉਡਾਨ ਆ, ਉਹ 600 ਮੀਲ ਆ, ਯਾਨੀ ਕਿ ਜੇ ਆਪਾਂ ਕਿਲੋਮੀਟਰਾਂ ਦੇ ਵਿੱਚ ਦੇਖੀਏ 965 ਕਿਲੋਮੀਟਰ ਆ। ਦਿਨ ਦੇ ਵਿੱਚ ਇਹ 10 ਤੋਂ 12 ਘੰਟੇ ਉੱਡਦੇ ਆ ਨਾਰਮਲ, ਜਿਹਦੇ ਵਿੱਚ ਇਹ 1000 ਕਿਲੋਮੀਟਰ ਕਵਰ ਕਰ ਲੈਂਦੇ ਆ। ਸੋ ਪ੍ਰਮਾਤਮਾ ਨੇ ਇਹਨਾਂ ਦੇ ਅੰਦਰ ਐਡਾ ਤਕੜਾ ਨੈਵੀਗੇਸ਼ਨ ਸਿਸਟਮ ਪਾਇਆ ਹੋਇਆ, ਜਿਹਦੇ ਨਾਲ ਇਹ ਚਾਹੇ ਆਪਣੇ ਘਰ ਤੋਂ ਸੈਂਕੜੇ ਮੀਲ ਦੂਰ ਚਲੇ ਜਾਣ, ਪਰ ਫਿਰ ਵੀ ਇਹ ਵਾਪਸ ਆਪਣੇ ਘਰੇ ਆ ਜਾਂਦੇ ਆ। ਸੋ ਇਹਨਾਂ ਦੇ ਇਹੀ ਗੁਣਾਂ ਦੇ ਕਰਕੇ ਜਿਹੜੀ ਸਭ ਤੋਂ ਪਹਿਲਾਂ ਡਾਕ ਜਾਣੀ ਸ਼ੁਰੂ ਹੋਈ ਸੀ, ਉਹ ਕਬੂਤਰਾਂ ਰਾਹੀਂ ਜਾਣੀ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਜੰਗਾਂ ਯੁੱਧਾਂ ਦੇ ਵਿੱਚ ਵੀ ਇਹਨਾਂ ਕਬੂਤਰਾਂ ਦੀ ਵਰਤੋਂ ਜਿਹੜੀ ਖੁਫੀਆ ਜਾਣਕਾਰੀ ਭੇਜਣ ਵਾਸਤੇ ਕੀਤੀ ਜਾਂਦੀ ਰਹੀ ਆ। ਤੇ ਜਰਮਨ ਦੇ ਇੱਕ ਡਾਕਟਰ ਨੇ ਮਰੀਜ਼ਾਂ ਨੂੰ ਦਵਾਈ ਭੇਜਣੀ ਹੁੰਦੀ ਸੀ ਤਾਂ ਉਹ ਕਬੂਤਰਾਂ ਰਾਹੀਂ ਭੇਜਦਾ ਸੀ। ਇਸ ਤੋਂ ਬਿਨਾਂ ਲੈਬ ਦੇ ਜਿਹੜੇ ਨਮੂਨੇ ਹੁੰਦੇ ਆ, ਉਹ ਵੀ ਕਬੂਤਰਾਂ ਰਾਹੀਂ ਭੇਜੇ ਜਾਂਦੇ ਸੀ। ਹੁਣ ਗੱਲ ਕਰਦੇ ਆਂ ਵੀ ਕਬੂਤਰਬਾਜ਼ੀ ਸ਼ੁਰੂ ਕਿੱਥੋਂ ਹੋਈ ਆ। ਕਬੂਤਰਬਾਜ਼ੀ ਸ਼ੁਰੂ ਹੋਈ ਆ ਬੈਲਜੀਅਮ ਦੇਸ਼ ਤੋਂ ਸਨ 1850 ਦੇ ਆਸ-ਪਾਸ, ਤੇ ਅੱਜ ਕੈਨੇਡਾ, ਅਮਰੀਕਾ, ਯੂਕੇ, ਫਰਾਂਸ ਵਰਗੇ ਹੋਰ ਕਈ ਵੱਡੇ ਮੁਲਕਾਂ ਦੇ ਵਿੱਚ ਕਬੂਤਰਬਾਜ਼ੀ ਮੁਕਾਬਲੇ ਕਰਵਾਏ ਜਾਂਦੇ ਆ। ਕੱਲੇ ਸਾਊਥ ਅਫਰੀਕਾ ਦੇ ਵਿੱਚ ਮਿਲੀਅਨ ਡਾਲਰ ਕਬੂਤਰਬਾਜ਼ੀ ਮੁਕਾਬਲਿਆਂ ਤੇ ਲਾਏ ਜਾਂਦੇ ਆ। ਸੋ ਜਿਹੜੇ ਭਰਾ ਕਹਿ ਰਹੇ ਆ ਵੀ ਇਹਨਾਂ ਖੇਡਾਂ ਦੇ ਵਿੱਚ ਜਾਨਵਰਾਂ ਤੇ ਅੱਤਿਆਚਾਰ ਹੁੰਦਾ, ਉਹ ਇੱਕ ਵਾਰ ਬਾਈ ਜਿਨ੍ਹਾਂ ਦੇ ਘਰੇ ਇਹ ਜਾਨਵਰ ਰੱਖੇ ਹੋਏ ਆ, ਉਹਨਾਂ ਦੇ ਘਰੇ ਗੇੜਾ ਜ਼ਰੂਰ ਮਾਰਿਓ। ਆਪਦੇ ਨਿਆਣਿਆਂ ਤੋਂ ਵੱਧ ਇਹਨਾਂ ਨੂੰ ਸਾਂਭਦੇ ਆ, ਹਰ ਇੱਕ ਸਹੂਲਤ ਦਿੱਤੀ ਹੋਈ ਆ। ਸੋ ਕਹਿੰਦੇ ਹੁੰਦੇ ਆ ਵੀ ਇਹਨਾਂ ਨੂੰ ਪਾਲਣ ਦੀ ਖਾਤਰ ਆਪਣਾ ਘਰ ਖਵਾਉਣਾ ਪੈਂਦਾ। ਸੋ ਕਈ ਲੋਕ ਤਾਂ ਲੱਖਾਂ ਰੁਪਈਆ ਕਬੂਤਰਾਂ ਦੇ ਖੁੱਡਿਆਂ ਤੇ ਹੀ ਲਾ ਦਿੰਦੇ ਆ। ਸੋ ਜੇ ਦੂਜੇ ਪਾਸੇ ਆਪਾਂ ਗੱਲ ਕਰ ਲਈਏ, ਜਿਨ੍ਹਾਂ ਦੇ ਕੁੱਤੇ ਰੱਖੇ ਆ, ਉਹ ਹਰ ਸਾਲ ਲੱਖਾਂ ਰੁਪਈਆਂ ਦੇ ਕੁੱਤੇ ਬਾਹਰੋਂ ਇੰਪੋਰਟ ਕਰਾਉਂਦੇ ਆ। ਉਹਨਾਂ ਦੇ ਪ੍ਰੋਪਰ ਡਾਈਟ ਪਲਾਨ ਬਣੇ ਹੋਏ ਆ, ਉਹਨਾਂ ਦੀ ਪੂਰੀ ਸਾਂਭ ਸੰਭਾਲ ਹੁੰਦੀ ਆ। ਸੋ ਹੁਣ ਤੁਸੀਂ ਆਪ ਦੱਸੋ ਵੀ ਜਿਹੜਾ ਕਿਸੇ ਨੇ ਇੰਨਾ ਮਹਿੰਗਾ ਜਾਨਵਰ ਬਾਹਰੋਂ ਮੰਗਾਇਆ ਹੋਵੇ ਲੱਖਾਂ ਰੁਪਈਆ ਖਰਚ ਕੇ, ਉਹਨੂੰ ਕੋਈ ਨਸ਼ਾ ਕਿਵੇਂ ਦੇ ਦੂਗਾ, ਜਦੋਂ ਪਤਾ ਹੋਵੇ ਵੀ ਨਸ਼ੇ ਨਾਲ ਉਹਦੀ ਜਾਨ ਜਾ ਸਕਦੀ ਆ? ਸੋ ਬਾਕੀ ਬਾਈ ਗਲਤ ਅਨਸਰ ਹਰ ਇੱਕ ਖੇਡ ਦੇ ਵਿੱਚ ਹੁੰਦੇ ਆ, ਇਹਦੇ ਵਿੱਚ ਵੀ ਕੁਝ ਪਰਸੈਂਟ ਹੋਣਗੇ, ਪਰ ਉਹਨਾਂ ਕੁਝ ਪਰਸੈਂਟ ਬੰਦਿਆਂ ਦੇ ਕਰਕੇ ਪੂਰੀ ਖੇਡ ਤੇ ਪਾਬੰਦੀ ਲਾ ਦੇਣਾ, ਇਹ ਇੱਕ ਤਰ੍ਹਾਂ ਦੀ ਬੇਇਨਸਾਫੀ ਆ। ਹਰ ਸਾਲ ਸਾਡੇ ਹਜ਼ਾਰਾਂ NRI ਭਰਾ ਇਹਨਾਂ ਰਵਾਇਤੀ ਖੇਡਾਂ ਦੇ ਕਰਕੇ ਪੰਜਾਬ ਆਉਂਦੇ ਆ ਤੇ ਲੱਖਾਂ ਰੁਪਈਆ ਇਹਨਾਂ ਖੇਡਾਂ ਤੇ ਖਰਚਦੇ ਆ। ਲੱਖਾਂ ਲੋਕਾਂ ਦਾ ਇਹਨਾਂ ਖੇਡਾਂ ਨਾਲ ਰੁਜ਼ਗਾਰ ਜੁੜਿਆ ਹੋਇਆ। ਵੀ ਜਿਹੜੀਆਂ ਇਹ ਰਵਾਇਤੀ ਖੇਡਾਂ ਨੇ, ਇਹ ਲੋਕਾਂ ਦਾ ਇੱਕ ਸ਼ੌਂਕ ਨੇ, ਲੋਕਾਂ ਦੇ ਖੂਨ ਦੇ ਵਿੱਚ ਇਹ ਖੇਡਾਂ ਰਚੀਆਂ ਹੋਈਆਂ। ਸੋ ਇਹਨਾਂ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਉਹਨੂੰ ਨੱਥ ਪਾਈ ਜਾਵੇ। ਬੇਸ਼ੱਕ ਇਹਦੇ ਲਈ ਕੋਈ ਕਮੇਟੀ ਬਣਾਈ ਜਾਵੇ, ਜਿਹੜੀ ਜਾ ਕੇ ਗਰਾਊਂਡ ਰਿਐਲਿਟੀ ਦੇਖੇ ਵੀ ਕੀ ਆ, ਫੇਰ ਕੋਈ ਫੈਸਲਾ ਲਵੇ। ਧੰਨਵਾਦ।